ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਵਾਹਿਗੁਰੂਪੁਰਾ ਪਿੰਡ ਦੇ ਵਿੱਚ ਅੰਬਰ ਸਿੰਘ ਦੇ ਫਾਰਮ ਤੇ ਬਣਾ ਰਹੇ ਹਾਂ। ਆਪਾਂ ਇਸ ਦੇ ਵਿੱਚ ਗੱਲ ਕਰਾਂਗੇ ਕਿਹੜੀਆਂ ਗਲਤੀਆਂ ਕਰਕੇ ਆਪਣੇ ਫਲਦਾਰ ਬੂਟੇ ਨਹੀਂ ਚੱਲਦੇ, ਕਿੰਨੀਆਂ ਕਿਸਮਾਂ ਦੇ ਬੂਟੇ ਆਪਾਂ ਬਰਸਾਤ ਰੁੱਤ ਦੇ ਵਿੱਚ ਲਾ ਸਕਦੇ ਹਾਂ, ਜਿਹੜੇ ਬੂਟਿਆਂ ਦੀਆਂ ਟਾਹਣੀਆਂ ਨਰਸਰੀ ਦੇ ਵਿੱਚ ਟੇਢੀਆਂ ਹੁੰਦੀਆਂ ਹਨ, ਕੀ ਆਪਾਂ ਉਹਨਾਂ ਬੂਟਿਆਂ ਨੂੰ ਖਰੀਦ ਸਕਦੇ ਹਾਂ? ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੰਮ੍ਰਿਤ ਜੀ, ਜਿਹੜੇ ਹੁਣ ਤੁਸੀਂ ਅੱਜ ਬੂਟੇ ਸਾਨੂੰ ਦਿਖਾ ਰਹੇ ਹੋ, ਇਹ ਬੂਟੇ ਸਾਨੂੰ ਇਹ ਦੱਸੋ ਵੀ ਆਪਾਂ ਨੂੰ ਜਿਹੜੇ ਕਿਸਾਨ ਵੀਰਾਂ ਨੇ ਹੁਣ ਬਰਸਾਤ ਰੁੱਤ ਦੇ ਵਿੱਚ ਬੂਟੇ ਲਾਉਣੇ ਆ, ਵੀ ਉਹ ਬੂਟੇ ਕਿਹੜੇ ਹੁਣ ਇਸ ਟਾਈਮ ਲੱਗ ਸਕਦੇ ਆ ਤੇ ਉਹਨਾਂ ਦਾ ਕਿੰਨਾ ਕੁ ਕੱਦ ਹੋਵੇ ਤੇ ਕਿਸ ਤਰ੍ਹਾਂ ਦੀ ਉਹਨਾਂ ਨੂੰ ਪੇਂਦ ਕੀਤੀ ਹੋਵੇ, ਜਿਹੜੇ ਆਪਣੇ ਬੂਟੇ ਖੇਤਾਂ ਦੇ ਵਿੱਚ ਜਾ ਕੇ ਚੱਲ ਸਕਣ। ਕਿਉਂਕਿ ਕਈ ਵਾਰ ਐਂ ਹੁੰਦਾ ਹੈ, ਬੰਦਾ ਬੂਟਾ ਤਾਂ ਲੈ ਕੇ ਆ ਜਾਂਦਾ ਹੈ, ਪਰ ਉਹ ਖੇਤ 'ਚ ਜਦੋਂ ਲਾਉਣ ਦਾ ਨਹੀਂ ਚੱਲਦਾ। ਆਪਾਂ ਨੂੰ ਇਹੋ ਜਿਹੀਆਂ ਕਿਹੜੀਆਂ ਦਿੱਕਤਾਂ ਹੈ ਵੀ ਜਿਹੜੀਆਂ ਖੇਤ ਦੇ ਵਿੱਚ ਜਾ ਕੇ ਆਉਂਦੀਆਂ, ਇਹਨਾਂ ਬਾਰੇ ਸਾਨੂੰ ਤੁਸੀਂ ਪਾਓ ਚਾਨਣਾ।
ਪਹਿਲਾਂ ਤਾਂ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਅੱਜ ਆਪਾਂ ਗੱਲ ਕਰਦੇ ਹਾਂ ਬੂਟਿਆਂ ਦੀ, ਬਾਈ ਦਾ ਬਹੁਤ ਸੋਹਣਾ ਸਵਾਲ ਹੈ ਵੀ ਕਿਉਂਕਿ ਕਈ ਵਾਰੀ ਕੀ ਹੁੰਦਾ, ਅਸੀਂ ਸਮੇਂ ਦੀ ਸਹੀ ਚੋਣ ਨਹੀਂ ਕਰਦੇ। ਜਦੋਂ ਸਹੀ ਸਮੇਂ ਤੇ ਸਹੀ ਬੂਟੇ ਨਹੀਂ ਲੱਗਦੇ ਤਾਂ ਫਿਰ ਉਹ ਜਿਵੇਂ ਆਪਾਂ ਕਹਿੰਦੇ ਨਿਰਾਸ਼ਾ ਪੱਲੇ ਪੈ ਜਾਂਦੀ ਹੈ, ਬੂਟੇ ਚੱਲਦੇ ਨਹੀਂ। ਜਿਹੜਾ ਅਗਸਤ ਦਾ ਮਹੀਨਾ ਹੈ, ਅਗਸਤ ਤੋਂ ਸਤੰਬਰ ਤੱਕ, ਅਕਤੂਬਰ ਤੱਕ ਚਲੇ ਜਾਂਦੇ ਨੇ। ਮਤਲਬ 15 ਕੁ ਜੁਲਾਈ ਤੋਂ ਲੈ ਕੇ 20-30 ਅਕਤੂਬਰ ਤੱਕ ਬੂਟੇ ਲੱਗ ਜਾਂਦੇ ਨੇ।
ਠੀਕ ਹੈ।
ਜਿਹੜੇ ਆਪਾਂ ਇਹ ਸਮੇਂ 'ਚ ਬੂਟੇ ਲਾਉਂਦੇ ਆਂਗੇ, ਉਹ ਤਕਰੀਬਨ 100% ਸਕਸੈਸ ਹੁੰਦੇ ਨੇ, ਕਿਉਂਕਿ ਜਿਹੜਾ ਸਾਡਾ ਮੌਸਮ ਹੈ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਨਾਲ ਲੱਗਦੇ ਇਲਾਕਿਆਂ ਦਾ, ਉਹਦੇ ਵਿੱਚ ਹਿਊਮਿਡਿਟੀ ਬਹੁਤ ਹੁੰਦੀ ਹੈ, ਨਮੀ ਬਹੁਤ ਹੁੰਦੀ ਹੈ। ਬੂਟਿਆਂ ਨੂੰ ਚੱਲਣ ਲਈ ਨਮੀ ਚਾਹੀਦੀ ਹੁੰਦੀ ਹੈ, ਨਾ ਕਿ ਪਾਣੀ ਨਹੀਂ ਚਾਹੀਦਾ। ਉਸ ਤੋਂ ਦੂਜੀ ਗੱਲ ਜਿਹੜੀ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਡਾ ਜਿਹੜਾ ਸਿਟਰਸ ਪਰਿਵਾਰ ਹੈ, ਨਿੰਬੂ ਜਾਤੀ ਕਹਿ ਦਿੰਦੇ ਆਪਾਂ, ਇਹਦੇ ਚ ਅੱਗੇ ਤਿੰਨ ਪ੍ਰਜਾਤੀਆਂ ਬਣ ਜਾਂਦੀਆਂ ਨੇ, ਪਰ ਜਿਹੜੀ ਇਹਨਾਂ ਦੀ ਪਿਉਂਦ ਆ ਉਹ ਜੱਟੀ ਖੱਟੀ ਤੇ ਪਿਉਂਦ ਕੀਤੀ ਹੁੰਦੀ ਹੈ ਨਿੰਬੂ ਪਰਿਵਾਰ ਦੀ ਸਾਰੇ ਦੀ। ਨਿੰਬੂ ਪਰਿਵਾਰ ਚ ਆਪਾਂ ਜਿਵੇਂ ਨਿੰਬੂ ਇੱਕ ਪਰਿਵਾਰ ਆ ਗਿਆ, ਨਿੰਬੂ ਚ ਅੱਗੇ ਚਾਰ ਪੰਜ ਵੈਰਾਈਟੀਆਂ ਆ ਗਈਆਂ, ਫਿਰ ਕਿੰਨੂ ਆ ਗਿਆ, ਫਿਰ ਇੱਕ ਚਕੋਤਰਾ ਫੈਮਿਲੀ ਆ ਗਈ। ਇਹ ਚ ਤਿੰਨ ਤਰ੍ਹਾਂ ਦੀਆਂ ਕਿਸਮਾਂ ਬਣ ਜਾਂਦੀਆਂ ਨੇ। ਇੱਕ ਇਹਨਾਂ ਚ ਮਾਲਟਾ ਵਗੈਰਾ, ਜਿਵੇਂ ਮਾਲਟਾ ਮਸੰਮੀ ਆ ਜਾਂਦਾ। ਆਪਾਂ ਕੱਲੇ ਕੱਲੇ ਬੂਟੇ ਦੀ ਕੋਲੇ ਖੜ ਕੇ ਗੱਲ ਕਰਦੇ ਹਾਂ। ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਨਿੰਬੂ ਪਰਿਵਾਰ ਦੀ, ਨਿੰਬੂ ਦੇ ਵਿੱਚ ਤਕਰੀਬਨ 5-6 ਕਿਸਮਾਂ ਆਉਂਦੀਆਂ ਨੇ, ਪਰ ਜਿਹੜੀਆਂ ਪ੍ਰਚਲਿਤ ਕਿਸਮਾਂ ਨੇ, ਜਿਵੇਂ ਕੁੰਭਕਾਠ ਨਿੰਬੂ ਹੋ ਗਿਆ, ਜਾਂ ਫਿਰ ਆਪਣਾ ਯੂਨੀਵਰਸਿਟੀ ਦਾ ਬਾਰਾਮਾਸੀ ਨਿੰਬੂ ਹੋ ਗਿਆ, ਥੋੜਾ ਜਿਹਾ ਸਾਈਜ਼ 'ਚ ਵੱਡਾ ਹੈ, ਮਸੰਮੀ ਤੋਂ ਛੋਟਾ ਹੈ, ਨਾਰਮਲ ਨਿੰਬੂ ਤੋਂ, ਕਾਗਜ਼ੀ ਨਿੰਬੂ ਤੋਂ ਵੱਡਾ ਹੈ। ਇੱਕ ਆਉਂਦਾ ਕਲਕੱਤਾ ਪੱਤੀ।
ਠੀਕ ਹੈ।
ਜਿਹੜਾ ਕਲਕੱਤਾ ਪੱਤੀ ਆਉਂਦਾ, ਇਹਦਾ ਬੂਟਾ ਤਾਂ ਇਹ ਕਲਕੱਤੇ ਤੋਂ ਆਉਂਦਾ ਹੈ, ਪਰ ਜਿਹੜਾ ਇਹਦਾ ਫਰਕ ਹੈਗਾ ਦੂਸਰੇ ਬੂਟੇ ਨਾਲੋਂ, ਇੱਕ ਤਾਂ ਇਹ ਏਅਰ ਲੇਅਰਿੰਗ ਤੋਂ ਬੂਟਾ ਤਿਆਰ ਹੁੰਦਾ ਹੈ, ਦੂਸਰਾ ਜਿਹੜਾ ਇਹਦਾ ਛਿੱਲੜ ਹੈਗਾ ਉਹ ਕਾਗਜ਼ੀ ਨਿੰਬੂ ਨਾਲੋਂ ਥੋੜਾ ਮੋਟਾ ਹੈਗਾ।
ਹਾਂਜੀ।
ਜਿਵੇਂ ਉਹ ਛੇਤੀ ਜਦੋਂ ਆਪਾਂ ਮੰਡੀਕਰਨ ਕਰਦੇ ਹਾਂ ਖਰਾਬ ਹੋ ਜਾਂਦਾ ਹੈ, ਇਹ ਖਰਾਬ ਨਹੀਂ ਹੁੰਦਾ।
ਤੀਜਾ ਇਹਦਾ ਜਿਹੜਾ ਬੈਨੀਫਿਟ ਹੈ, ਮੰਨ ਲਓ ਇਹ ਨਿੰਬੂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨੇ ਵੀ ਅਲੱਗ-ਅਲੱਗ ਸਮੇਂ ਤੇ ਆਉਣ ਵਾਲੀਆਂ ਕਿਸਮਾਂ ਨੇ, ਇਹਨਾਂ 'ਚ ਇੱਕ ਆਉਂਦਾ ਸਵੀਟ ਲੈਮਨ, ਯੂਨੀਵਰਸਿਟੀ ਦੀ ਵੈਰਾਈਟੀ ਹੈ, ਉਹਨੂੰ ਮਿੱਠਾ ਨਿੰਬੂ ਕਹਿ ਦਿੰਦੇ ਆ।
ਠੀਕ ਹੈ।
ਉਹ ਮਸੰਮੀ ਦੇ ਪਰਿਵਾਰ ਚੋਂ ਹੀ ਹੈ, ਜਿਵੇਂ ਆਪਾਂ ਉਹਨੂੰ ਮਸੰਮੀ ਦਾ ਭਰਾ ਕਹਿ ਸਕਦੇ ਹਾਂ। ਮਸੰਮੀ ਸਾਈਜ਼ ਦਾ ਹੈ, ਉਹਨੂੰ ਜਦੋਂ ਵੀ ਤੋੜੋ, ਕੱਚਾ ਤੋੜੋ, ਪੱਕਾ ਤੋੜੋ, ਮਿੱਠਾ ਹੀ ਹੈ।
ਠੀਕ ਹੈ।
ਤੇ ਉਹਦਾ ਨਾਮ ਵੀ ਮਿੱਠਾ ਹੀ ਹੈ। ਉਦੋਂ ਅੱਗੇ ਆਪਾਂ ਚੱਲਦੇ ਹਾਂ, ਨਿੰਬੂ ਹੋ ਗਿਆ, ਨਿੰਬੂ ਦੇ ਨਾਲ ਆਪਾਂ ਚੱਲਦੇ ਹਾਂ ਡੇਜ਼ੀ ਕਿੰਨੂ।
ਠੀਕ ਹੈ।
ਡੇਜ਼ੀ ਕਿੰਨੂ ਜਿਹੜੀ ਇਹ ਯੂਨੀਵਰਸਿਟੀ ਦੀ ਇੱਕ ਨਵੀਂ ਵੈਰਾਈਟੀ ਰਿਲੀਜ਼ ਹੋਈ ਹੈ, ਇਹਦਾ ਜਿਹੜਾ ਟਾਈਮ ਹੈ ਉਹ ਨਵੰਬਰ ਦੇ ਵਿੱਚ ਪੱਕ ਜਾਂਦਾ ਹੈ। ਤੇ ਇਹਨੂੰ ਬੂਟੇ ਦੇ ਉੱਪਰ ਜ਼ਿਆਦਾ ਟਾਈਮ ਨਹੀਂ ਰੱਖ ਸਕਦੇ ਆਪਾਂ, ਮੰਨ ਲਓ ਤੋੜ ਕੇ ਖਾਣਾ ਹੀ ਪੈਂਦਾ ਇਹਨੂੰ।
ਠੀਕ ਹੈ।
ਕਮਰਸ਼ੀਅਲ ਲਈ ਵੀ ਲੋਕ ਲਾਉਂਦੇ ਨੇ, ਪਰ ਜ਼ਿਆਦਾ ਸਕਸੈਸ ਇਹ ਜਿਵੇਂ ਆਪਾਂ ਛੋਟੇ ਨਿਊਟ੍ਰੀਸ਼ਨ ਗਾਰਡਨ ਬਣਾਉਣੇ ਆ ਘਰਾਂ ਲਈ, ਉਹਦੇ ਵਿੱਚ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਕਿੰਨੂ ਆ ਆਪਣੇ ਕੋਲੇ ਉਹ ਜਨਵਰੀ ਤੋਂ ਬਾਅਦ ਪੱਕਦਾ ਹੈ, ਮਿੱਠਾ ਖਾਣ ਵਾਲਾ ਹੁੰਦਾ ਹੈ, ਤੇ ਇਹ ਨਵੰਬਰ 'ਚ ਹੀ ਮਿੱਠਾ ਹੋ ਜਾਂਦਾ ਹੈ। ਇਹਦੇ ਨਾਲ ਹੀ ਇੱਕ ਜਿਵੇਂ ਆਪਾਂ ਮਸੰਮੀ ਦੀ ਗੱਲ ਕਰਦੇ ਹਾਂ, ਮਸੰਮੀ ਆਪਣੇ ਕੋਲੇ ਅਕਤੂਬਰ 'ਚ ਪੱਕਣ ਲੱਗ ਜਾਂਦੀ ਹੈ, ਸਤੰਬਰ ਦੇ ਟਾਈਮ ਜੇ ਤੋਂ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਮਸੰਮੀ ਦੇ ਨਾਲ ਦੇ ਇੱਕ ਜਿਵੇਂ ਜਾਫਾ, ਰੈੱਡ ਬਲੱਡ ਮਾਲਟਾ, ਇਹ ਮਾਲਟੇ ਦੀਆਂ ਵੈਰਾਈਟੀਆਂ ਨੇ, ਇਹ ਵੀ ਆਪਣੇ ਕੋਲੇ ਦੋਵੇਂ ਨੇ।
ਠੀਕ ਹੈ।
ਤੇ ਉਦੋਂ ਅਗਲਾ ਜਿਹੜਾ ਚਕੋਤਰਾ ਪਰਿਵਾਰ ਆਉਂਦਾ, ਚਕੋਤਰੇ ਦੇ ਵਿੱਚ ਸਟਾਰ ਰੂਬੀ ਆ ਜਾਂਦੀ ਹੈ ਤੇ ਵੱਡੇ ਵਾਲਾ ਚਕੋਤਰਾ ਆ ਜਾਂਦਾ। ਇਹ 'ਚ ਵੀ ਤਿੰਨ ਚਾਰ ਕਿਸਮਾਂ ਨੇ ਤੇ ਆਪਣੇ ਕੋਲ ਦੋ ਕਿਸਮਾਂ ਅਵੇਲੇਬਲ ਨੇ ਇਹਦੀਆਂ। ਉਵੇਂ ਕਿੰਨੂ, ਪੰਜਾਬ ਨੰਬਰ 1 ਕਿੰਨੂ, ਇਹਨੂੰ ਯੂਨੀਵਰਸਿਟੀ ਸੀਡਲੈਸ ਕਿੰਨੂ ਦੇ ਨਾਂ ਤੇ ਵੀ ਨਾਮ ਇਹਦਾ ਦਿੱਤਾ ਨਹੀਂ ਸੀਡਲੈਸ, ਇਹਦੇ ਵਿੱਚ ਬੀਜ ਘੱਟ ਹੋਣ ਕਰਕੇ ਇਹਨੂੰ ਸੀਡਲੈਸ ਵੀ ਕਿਹਾ ਜਾਂਦਾ।
ਠੀਕ ਹੈ।
ਤੇ ਜਿਹੜੇ ਨਿੰਬੂ ਜਾਤੀ ਦੀਆਂ ਕਿਸਮਾਂ ਨੇ, ਤਕਰੀਬਨ ਆਪਣੇ ਕੋਲੇ 10 ਕੁ ਕਿਸਮਾਂ ਦਾ ਜਿਹੜਾ ਫਰੂਟ ਹੈ ਇਹ ਆਪਣੇ ਕੋਲੇ ਨਰਸਰੀ ਤੇ ਅਵੇਲੇਬਲ ਹੈ। ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਸ਼ਹਿਤੂਤ। ਜਿਵੇਂ ਪੰਜਾਬ 'ਚ ਆਪਾਂ ਕਹਿੰਦੇ ਹਾਂ ਵੀ ਤੂਤਾਂ ਵਾਲੀ ਠੰਡੀ ਛਾਂ ਦੇ ਨਾਂ ਤੋਂ ਤੂਤ ਫੇਮਸ ਹੈ, ਪੰਜਾਬ ਦੇ ਵਿੱਚ ਇਹਦੇ ਟੋਕਰੇ ਬਣਾਏ ਜਾਂਦੇ ਨੇ।
ਹਾਂਜੀ।
ਪਰ ਜਿਹੜੀ ਸ਼ਹਿਤੂਤ ਕਿਸਮ ਹੈ ਇਹ ਇੱਕ ਸੁਧਰੀ ਹੋਈ ਕਿਸਮ ਹੈ। ਜਿਹੜੀਆਂ ਇਹਦੀਆਂ ਤੂਤੀਆਂ ਨੇ ਤਕਰੀਬਨ 3 ਤੋਂ 4 ਇੰਚ ਦੀ ਤੂਤੀ ਹੁੰਦੀ ਹੈ ਇਹਦੀ, ਦੋ ਰੰਗਾਂ 'ਚ ਆਉਂਦਾ, ਕਾਲਾ ਤੇ ਚਿੱਟਾ। ਇਹ ਪਿਉਂਦ ਕੀਤਾ ਹੋਇਆ ਬੂਟਾ ਹੈ। ਤੇ ਉਹਦੇ ਨਾਲ ਅੱਗੇ ਆ ਗਿਆ ਆਪਣਾ, ਇਹ ਟਾਈਮ ਦੇ ਵਿੱਚ ਵੀ ਲੱਗ ਜਾਂਦਾ ਹੈ ਤੇ ਇਹਨੂੰ ਆਪਾਂ ਦਸੰਬਰ ਦੇ ਵਿੱਚ ਵੀ ਲਾ ਸਕਦੇ ਹਾਂ, ਪੱਤਝੜ ਬੂਟਿਆਂ 'ਚ ਆ ਜਾਂਦਾ ਹੈ। ਆਪਣਾ ਆਲੂ ਬੁਖਾਰਾ, ਆਲੂ ਬੁਖਾਰੇ ਦੀਆਂ ਤਿੰਨ ਕਿਸਮਾਂ ਨੇ ਆਪਣੇ ਕੋਲੇ, ਕਾਲਾ ਅੰਮ੍ਰਿਤਸਰੀ, ਅਲੂਚਾ ਨੈਕਟਰ ਲਈ ਵਰਤਿਆ ਜਾਂਦਾ, ਫਰੂਟ ਇਹਨੂੰ ਵੀ ਪੈਂਦਾ, ਤੇ ਸਤਲੁਜ ਪਰਪਲ ਜਿਹੜਾ ਹੁਣ ਚੱਲ ਰਿਹਾ ਵੱਡੇ ਵਾਲਾ, ਜਿਹਦਾ ਥੋੜਾ ਜਿਹਾ ਦੇਖਣ 'ਚ ਰੰਗ ਬਦਰੰਗ ਜਿਹਾ, ਪਰ ਖਾਣ 'ਚ ਬਹੁਤ ਮਿੱਠਾ ਹੈ।
ਠੀਕ ਹੈ। ਠੀਕ ਹੈ।
ਇਹਦੀਆਂ ਤਿੰਨੇ ਕਿਸਮਾਂ ਅਵੇਲੇਬਲ ਨੇ। ਉਸ ਤੋਂ ਬਾਅਦ ਆ ਗਿਆ ਕਟਹਲ, ਕਟਹਲ ਵੀ ਪਿਉਂਦੀ ਮਿਲ ਜੂਗਾ। ਫਿਰ ਆ ਗਿਆ ਅੱਗੇ ਅੰਬ।
ਅੱਛਾ।
ਅੰਬ ਆ ਜਿਹੜਾ, ਇਹ ਅੰਬ ਦੇ ਵਿੱਚ ਵੀ ਆਪਣੇ ਕੋਲੇ ਤਿੰਨ ਚਾਰ ਕਿਸਮਾਂ ਮਿਲ ਜਾਣਗੀਆਂ। ਆਪਾਂ ਨਰਸਰੀ ਤੇ ਉਹੀ ਕਿਸਮਾਂ ਰੱਖਦੇ ਹਾਂ ਜਿਹੜੀਆਂ ਆਪਣੇ ਮਾਲਵਾ ਬਿਲਟ ਦੀਆਂ ਜਾਂ ਪੰਜਾਬ ਬਿਲਟ ਦੀਆਂ ਨੇਗੀਆਂ। ਆਉਣ ਨੂੰ ਬਹੁਤ ਕੁਝ ਆਉਂਦਾ, ਪਰ ਆਪਾਂ ਗੁੰਮਰਾਹ ਨਹੀਂ ਕਰਦੇ ਕਿਸੇ ਵੀ ਫਾਰਮਰ ਨੂੰ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਵੇਂ ਆਮਲਾ ਮਾਲਵਾ ਬਿਲਟ ਦਾ ਫਰੂਟ ਹੈ, ਕਿੰਨੂ ਹੁਣ ਜਿਹੜੀ ਚੀਜ਼ਾਂ ਬਾਗਾਂ 'ਚ ਲਾ ਸਕਦੇ ਹਾਂ ਆਪਾਂ, ਆਮਲੇ ਦੇ ਬਾਗ ਲੱਗਦੇ ਨੇ, ਅਮਰੂਦ ਦੇ ਬਾਗ ਲੱਗਦੇ ਨੇ।
ਠੀਕ ਹੈ।
ਅਮਰੂਦ ਦੇ ਵਿੱਚ 10-12 ਕਿਸਮਾਂ ਆਉਂਦੀਆਂ ਨੇ। ਜਿਹੜੀ ਸਭ ਤੋਂ ਫੇਮਸ ਕਿਸਮ ਹੈ ਅੱਜ ਦੀ ਉਹ ਹਿਸਾਰ ਸਫੈਦਾ ਹੈ। ਆਪਣੇ ਕੋਲੇ 8-9 ਕਿਸਮਾਂ ਅਵੇਲੇਬਲ ਹੁੰਦੀਆਂ ਨਰਸਰੀ ਤੇ।
ਉਹ ਤੋਂ ਬਾਅਦ ਆਪਣੇ ਕੋਲੇ ਆਮਲੇ 'ਚ ਤਿੰਨ ਚਾਰ ਕਿਸਮਾਂ ਨੇ। ਤਿੰਨ ਕਿਸਮਾਂ ਯੂਨੀਵਰਸਿਟੀ ਦੀਆਂ ਨੇ, ਇੱਕ ਕੰਚਨ ਹੈ, ਬਲਵੰਤ ਤੇ ਨੀਲਮ, ਇੱਕ ਬਨਾਰਸੀ ਹੈ, ਯੂਪੀ ਦੀ ਵੈਰਾਈਟੀ ਹੈ, ਤੇ ਇੱਕ ਆਪਣੇ ਕੋਲੇ ਹੈਗਾ ਲਾਲ ਆਮਲਾ। ਪੰਜ ਆ ਇਹ ਗ੍ਰਾਫਟਡ ਪੌਦੇ ਨੇ, ਛੇਵੀਂ ਦੇਸੀ ਹੈ। ਮਤਲਬ ਇੱਕ ਇੱਕ ਕਿਸਮ 'ਚ ਆਪਣੇ ਕੋਲੇ ਅੱਗੇ ਉਹਦੇ 'ਚ ਕਿਸਮਾਂ ਨੇਗੀਆਂ। ਜਿਵੇਂ ਆਪਾਂ ਆਮਲੇ ਦੀ ਗੱਲ ਕਰੀਏ, ਪੰਜ ਛੇ ਕਿਸਮਾਂ ਆਮਲੇ ਦੀਆਂ ਨੇ, ਪੰਜ ਛੇ ਅਮਰੂਦ ਦੀਆਂ ਨੇ। ਅਮਰੂਦ ਦੇ ਵਿੱਚ ਜਿਵੇਂ ਆਪਾਂ ਬੈਸਟ ਦੀ ਗੱਲ ਕੀਤੀ, ਹਿਸਾਰ ਸਫੈਦਾ ਹੈ। ਪਰ ਇੱਕ ਤਾਈਵਾਨ ਪਿੰਕ ਆਇਆ, ਉਹਨੂੰ ਕਮਰਸ਼ੀਅਲ ਤਾਂ ਨਹੀਂ ਮੈਂ ਕਹੂੰਗਾ, ਪਰ ਘਰ ਖਾਣ ਲਈ ਉਹ ਬਹੁਤ ਵਧੀਆ, ਉਹ ਤੇ ਫਰੂਟ ਲੱਗਿਆ ਹੀ ਰਹਿੰਦਾ, ਚੇਨ ਨਹੀਂ ਤੋੜਦਾ। ਜਿਵੇਂ ਆਪਾਂ ਆਪਦੀ ਬਗੀਚੀ ਚ ਲਾਉਣਾ ਹੈ ਤਾਂ ਇੱਕ ਹਿਸਾਰ ਸਫੈਦਾ ਲਾ ਲਈਏ, ਇੱਕ ਕੋਈ ਤਾਈਵਾਨ ਪਿੰਕ ਜਾਂ ਕੋਈ 1 kg ਵਗੈਰਾ, ਮੰਨ ਲਓ ਬਹੁਤ ਵੈਰਾਈਟੀਆਂ ਆਉਂਦੀਆਂ ਨੇ ਅਮਰੂਦ 'ਚ, ਜਿਹੜੀਆਂ ਉਹ ਕਮਰਸ਼ੀਅਲ 'ਚ ਨਹੀਂ ਆਉਂਦੀਆਂ। 1 kg ਦਾ ਸਾਈਜ਼ ਬਹੁਤ ਵੱਡਾ ਹੈ, ਜੇ ਆਪਾਂ ਉਹਨੂੰ ਵੇਚਣ ਲਈ ਲੈ ਕੇ ਜਾਂਦੇ ਹਾਂ ਤਾਂ ਕਸਟਮਰ ਦਾ ਸਵਾਲ ਹੁੰਦਾ ਵੀ ਪਰਿਵਾਰ ਦੇ ਸੱਤ ਮੈਂਬਰ ਨੇ, ਉਹ ਤਿੰਨ ਹੀ ਚੜ੍ਹਦੇ ਨੇ ਕਿਲੋ 'ਚ।
ਠੀਕ ਹੈ।
ਹਿਸਾਰ ਸਫੈਦਾ ਮੀਡੀਅਮ ਵੈਰਾਈਟੀ ਹੈ, ਜਿਵੇਂ ਉਹਦੇ 7-8 ਅਮਰੂਦ ਚੜ੍ਹ ਜਾਂਦੇ ਨੇ ਕਿਲੋ 'ਚ, ਤਾਂ ਪਰਿਵਾਰ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਇੱਕ ਇੱਕ ਅਮਰੂਦ ਵੰਡ ਕੇ ਖਾਧਾ ਜਾਂਦਾ। ਕਿਉਂਕਿ ਇਹ ਗੱਲਾਂ ਜਦੋਂ ਆਪਾਂ ਕਮਰਸ਼ੀਅਲ ਐਂਗਲ ਤੇ ਜਾਂਦੇ ਹਾਂ, ਉਦੋਂ ਹਰ ਇੱਕ ਪੱਖ ਦੇਖਣਾ ਪੈਂਦਾ। ਜਦੋਂ ਆਪਾਂ ਘਰ ਲਈ ਜਾਂਦੇ ਹਾਂ ਤਾਂ ਆਪਾਂ ਕੱਟ ਕੇ, ਮੰਨ ਲਓ ਆਪਣੇ ਘਰੇ ਬੂਟਾ ਲੱਗਿਆ ਹੁੰਦਾ ਹੈ, 10 ਅਮਰੂਦ ਤੋੜ ਸਕਦੇ ਹਾਂ, ਪੰਜ ਤੋੜ ਸਕਦੇ ਹਾਂ, ਉਹ ਆਪਣੀ ਮਰਜ਼ੀ ਹੁੰਦੀ ਹੈ। ਜਿਹੜੀ ਹੁਣ ਆਪਾਂ ਗੱਲ ਕਰਦੇ ਹਾਂ, ਤਕਰੀਬਨ ਹੁਣ ਮੈਨੂੰ ਲੱਗਦਾ ਵੀ 25 ਕੁ ਕਿਸਮਾਂ ਦਾ ਫਰੂਟ ਹੈ ਜਿਹੜਾ, ਉਹ ਇਹ ਅਗਸਤ ਤੋਂ ਲੈ ਕੇ 15 ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਲੱਗ ਸਕਦਾ।
ਠੀਕ ਹੈ।
ਹੁਣ ਪਪੀਤਾ ਵੀ ਲੱਗ ਜਾਂਦਾ ਸਤੰਬਰ ਅਕਤੂਬਰ 'ਚ। ਪਪੀਤਾ ਬਹੁਤ ਸੋਹਣਾ ਹੁੰਦਾ। ਜੇ ਆਪਾਂ ਪਹਿਲਾਂ ਲਾਉਣੇ ਆ, ਉਹਦਾ ਸਾਈਜ਼ ਵੱਡਾ ਹੋ ਜਾਂਦਾ, ਉਹਨੂੰ ਠੰਡ ਮਾਰ ਦਿੰਦਾ।
ਠੀਕ ਹੈ।
ਜੇ ਆਪਾਂ ਹੁਣ ਲਾਵਾਂਗੇ, ਮਤਲਬ ਕਿ ਅਕਤੂਬਰ ਟਾਈਮ ਤੇ ਲਾਵਾਂਗੇ, ਆਪਣੇ ਕੋਲੇ ਪਿੱਛੇ ਬਾਗ 'ਚ ਕਾਮਯਾਬ ਨੇ ਜਿਹੜੇ, ਉਹ ਅਕਤੂਬਰ ਵਾਲੀ ਜ਼ਿਆਦੇ ਹੋਏ ਨੇ।
ਠੀਕ ਹੈ।
ਜਦੋਂ ਅਕਤੂਬਰ ਚ ਲਾਉਂਦੇ ਆ ਤਾਂ ਉਹਦੇ ਪੱਤੇ ਛੋਟੇ ਹੁੰਦੇ ਨੇ, ਠੰਡ ਉਹ ਸਹਾਰ ਜਾਂਦਾ। ਜੇ ਵੱਡੇ ਪੱਤੇ ਹੋ ਜਾਣ, ਫਿਰ ਥੋੜ੍ਹਾ ਜਿਹਾ ਉਹ ਠੰਡ ਨਾਲ ਮਰ ਜਾਂਦਾ।
ਠੀਕ ਹੈ।
ਤੇ ਕੇਲਾ ਵੀ ਹੁਣ ਲੱਗ ਸਕਦਾ ਹੈ ਅੱਗੇ, ਕੇਲੇ 'ਚ ਵੀ ਕਿਸਮਾਂ ਨੇ। ਬਾਕੀ ਤਾਂ ਕੋਈ ਵੀ ਕਿਸਾਨ ਵੀਰ ਜਦੋਂ ਆ ਕੇ ਦੇਖੂਗਾ, ਫਿਰ ਉਹਨੂੰ ਇੱਥੇ ਹਰੇਕ ਤਰ੍ਹਾਂ ਦਾ ਬੂਟਾ ਲੱਗਿਆ, ਆਪਣੇ ਫਾਰਮ ਤੇ ਲੱਗਿਆ ਹੋਇਆ, ਉਹ ਵੀ ਦਿਖਾ ਸਕਦੇ ਹਾਂ।
ਅੰਮ੍ਰਿਤ ਭਾਈ, ਜਿਹੜੇ ਤਾਂ ਕਿਸਾਨ ਆਪਣੇ ਨੇੜੇ ਹੈਗੇ ਆ, ਇੱਥੇ ਮਾਨਸਾ ਜਾਂ ਬਰਨਾਲੇ ਦੇ ਹੈਗੇ ਆ, ਉਹ ਤਾਂ ਤੁਹਾਡੀ ਇੱਥੇ ਨਰਸਰੀ ਤੋਂ ਲੈ ਜਾਣਗੇ, ਤੁਹਾਡੇ ਕੋਲੇ ਬਹੁਤ ਵਧੀਆ ਬੂਟੇ ਤਿਆਰ ਪਏ ਆ। ਪਰ ਜਿਹੜੇ ਕਿਸਾਨ ਦੂਰ ਹੈ, ਉਹ ਵੀ ਬੂਟਾ ਕਿਸ ਤਰ੍ਹਾਂ ਦਾ ਲੈਣ ਵੀ ਉਹਨਾਂ ਨੂੰ ਆਪਾਂ ਪਤਾ ਲੱਗ ਸਕੇ ਵੀ ਇਹਨਾਂ ਦੀ ਪੇਂਦ ਵਧੀਆ ਹੋਈ ਹੋਈ ਹੈ, ਵੀ ਉਹਨਾਂ ਦੇ ਖੇਤ 'ਚ ਜਾ ਕੇ ਬੂਟੇ ਮਰਨੇ ਨਹੀਂ ਹੈਗੇ ਇਹ। ਉਹਦੇ ਬਾਰੇ ਵੀ ਸਾਨੂੰ ਦੱਸੋ।
ਬਈ ਇੱਕ ਆਪਣੇ ਕੋਲੇ ਮੰਨ ਲਓ ਜੱਟੀ ਖੱਟੀ, ਜਿਹੜੀ ਯੂਨੀਵਰਸਿਟੀ ਦੇ ਰਿਕਮੈਂਡਡ ਬੂਟਾ ਹੈਗਾ, ਜੱਟੀ ਖੱਟੀ ਨੂੰ, ਇਹਨੂੰ ਰੂਟ ਸਟਾਕ ਲਈ ਵਰਤਿਆ ਜਾਂਦਾ ਹੈ।
ਠੀਕ ਹੈ।
ਰੂਟ ਸਟਾਕ ਦਾ ਮਤਲਬ ਜੜ ਇਹਦੀ ਹੁੰਦੀ ਹੈ। ਜਦੋਂ ਇਹ ਬੂਟਾ 2 ਕੁ ਫੁੱਟ ਦਾ ਹੋ ਜਾਂਦਾ ਹੈ, ਇਹਨੂੰ ਉੱਪਰੋਂ ਕੱਟ ਕੇ ਇੱਥੇ ਅੱਖ ਲਾਈ ਜਾਂਦੀ ਹੈ ਇਹਦੇ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਨੇ ਵੀ ਚੀਰਾ ਦੇ ਕੇ।
ਠੀਕ ਹੈ।
ਜਿਵੇਂ ਆਪਾਂ ਇੱਕ ਕਿਸੇ ਚੀਜ਼ ਦਾ ਆਪਰੇਸ਼ਨ ਕਰ ਦਿੰਦੇ ਆ, ਉਹਨੂੰ ਚੀਰਾ ਦੇ ਕੇ ਜਿਹੜਾ ਉਹਦਾ ਛਿੱਲੜ ਹੁੰਦਾ ਉਹਨੂੰ ਥੋੜ੍ਹਾ ਖੋਲ੍ਹ ਕੇ ਉਹਦੇ ਵਿੱਚ ਇਹਦੀ ਅੱਖ ਪਾਈ ਜਾਂਦੀ ਹੈ। ਜਿਵੇਂ ਹੁਣ ਥੱਲੇ ਜੱਟੀ ਖੱਟੀ ਆ ਸਾਰਿਆਂ ਦੇ ਨਿੰਬੂ ਜਾਤੀ 'ਚ, ਪਰ ਜਿਹੜੀਆਂ ਉੱਪਰ ਪਿਉਂਦਾਂ ਨੇ ਉਹ 9 ਜਾਂ 10 ਕਿਸਮਾਂ ਜਾਂ 15 ਕਿਸਮਾਂ ਦੀਆਂ ਨੇ।
ਠੀਕ ਹੈ।
ਜਿਵੇਂ ਹੁਣ 12 ਮਾਸੀ ਨਿੰਬੂ ਹੈ ਇਹ, ਇਹਨੂੰ ਇੱਥੋਂ ਚੀਰਾ ਮਾਰ ਕੇ ਕਈ ਕਿਸਾਨ ਵੀਰ ਸਾਡੇ ਕੋਲ ਆਉਂਦੇ ਨੇ ਵੀ ਸਿੱਧਾ ਬੂਟਾ ਦਿਓ।
ਹਾਂਜੀ।
ਸਿੱਧਾ ਇਹਨੇ ਆਪਣੇ ਆਪ ਹੋ ਜਾਣਾ ਹੈ। ਜਿਵੇਂ ਹੁਣ ਇੱਥੋਂ ਪਿਉਂਦ ਹੋ ਗਿਆ, ਇਹਨੇ ਜਾਣਾ ਉੱਪਰ ਹੀ ਹੈ। ਜਦੋਂ ਇਹ ਥੋੜ੍ਹਾ ਜਿਹਾ ਵੱਡਾ ਹੋ ਗਿਆ, ਇਹਨੇ ਭਰ ਜਾਣਾ।
ਉਹਨਾਂ ਦਾ ਸਵਾਲ ਹੁੰਦਾ ਵੀ ਜਿਵੇਂ ਆ ਜੱਟੀ ਖੱਟੀ ਸਿੱਧੀ ਜਾ ਰਹੀ ਹੈ ਵੀ ਸਿੱਧਾ ਬੂਟਾ ਦਿਓ।
ਹੂੰ ਹੂੰ
ਸਿੱਧਾ ਹਮੇਸ਼ਾ ਸੀਡ ਵਾਲਾ ਬੂਟਾ ਮਿਲੂਗਾ। ਜਿਹੜਾ ਪਿਉਂਦ ਵਾਲਾ ਹੈ, ਉਹਨੇ ਇੱਕ ਵਾਰ ਸਾਈਡ ਤੇ ਨਿਕਲਣਾ ਤੇ ਫਿਰ ਸਿੱਧਾ ਹੋਣਾ। ਜਿਹੜਾ ਧਿਆਨ ਰੱਖਣ ਵਾਲੀ ਗੱਲ ਹੈ, ਜਿਹੜਾ ਰੂਟ ਸਟਾਕ ਹੈ, ਇਹ ਤੋਂ ਕਦੇ ਵੀ ਬੂਟਾ ਨਹੀਂ ਬਣਾਉਣਾ, ਸਿਰਫ ਇਹਦੀ ਜੜੀ ਵਰਤਣੀ ਆਪਾਂ, ਤਾਂ ਉਹਨੂੰ ਰੂਟ ਸਟਾਕ ਕਹਿੰਦੇ ਆ ਵੀ ਖੁਰਾਕ ਇਹਨੇ ਦੇਣੀ ਹੈ ਤੇ ਫਲ ਇਹਨੇ ਦੇਣਾ ਹੈ।
ਠੀਕ ਹੈ। ਠੀਕ ਹੈ।
ਜੇ ਆਪਾਂ ਰੂਟ ਸਟਾਕ ਨੂੰ ਫੁੱਟਣ ਦੇਤਾ ਤਾਂ ਕੀ ਹੋਊਗਾ? ਇੱਥੇ ਜੱਟੀ ਖੱਟੀ ਫੁੱਟ ਗਈ ਤਾਂ ਸਾਨੂੰ ਨਿੰਬੂ ਨਹੀਂ ਮਿਲਣਾ। ਇਧਰ ਜੱਟੀ ਖੱਟੀਆਂ ਲੱਗਣ ਲੱਗ ਗਈਆਂ ਤੇ ਨਿੰਬੂ ਨੇ ਉੱਪਰੋਂ ਪਿਉਂਦ ਨੇ ਸੁੱਕ ਜਾਣਾ ਤੇ ਜੱਟੀ ਖੱਟੀ ਨੇ ਤਕੜਾ ਹੋ ਜਾਣਾ, ਉਹ ਮਾਰਕੀਟ 'ਚ ਫਿਰ ਕੰਮ ਨਹੀਂ ਆਉਂਦਾ।
ਠੀਕ ਹੈ।
ਤੇ ਇਹ ਚੀਜ਼ ਦਾ ਨਿੰਬੂ ਜਾਤੀ 'ਚ ਬਹੁਤ ਧਿਆਨ ਰੱਖਣ ਵਾਲਾ ਹੈ। ਹਰੇਕ ਬੂਟੇ 'ਚ ਅਲੱਗ-ਅਲੱਗ ਹੈ ਇਹ। ਜਿਵੇਂ ਇਹ ਤਾਂ ਨਿੰਬੂ ਜਾਤੀ ਸੀ, ਇਹ ਚੀਕੂ ਆ ਗਿਆ। ਚੀਕੂ ਦੇ ਵਿੱਚ ਜਿਹੜੀ ਥੱਲੇ ਰੂਟ ਸਟਾਕ ਹੈ, ਫਿਰਨੀ ਹੈ, ਫਿਰਨੀ ਦੇ ਉੱਪਰ ਜਿਹੜੀ ਪਿਉਂਦ ਹੈ ਉਹ ਚੀਕੂ ਦੀ ਹੈ। ਆ ਦੇਖੋ, ਹੁਣ ਇਹਨੂੰ ਫਰੂਟ ਬਣੀ ਜਾਂਦਾ।
ਠੀਕ ਹੈ।
ਮਤਲਬ ਨਿੱਕੇ ਤੋਂ ਨਿੱਕੇ ਬੂਟੇ ਨੂੰ ਵੀ ਜਦੋਂ ਤੁਸੀਂ ਮਦਰ ਸਹੀ ਲੈਤੀ ਹੋਈ ਤਾਂ ਉਹਨੂੰ ਫਰੂਟ ਆਊਗਾ।
ਠੀਕ ਹੈ।
ਤੰਦਰੁਸਤ ਮਦਰ ਤੋਂ ਜਦੋਂ ਕਟਿੰਗ ਲੈਂਦੇ ਆਪਾਂ। ਉਸੇ ਤਰ੍ਹਾਂ ਸ਼ਹਿਤੂਤ ਹੈ। ਹੁਣ ਥੱਲੇ ਦੇਖੋ ਦੇਸੀ ਤੂਤ ਹੈ।
ਚੱਲ।
ਥੱਲੇ ਦੇਸੀ ਤੂਤ ਲੱਗਿਆ ਹੋਇਆ ਹੈ। ਦੇਸੀ ਤੂਤ ਨੂੰ ਪਿਉਂਦ ਕਰਤਾ ਸ਼ਹਿਤੂਤ। ਜੇ ਇੱਥੋਂ ਫੁੱਟ ਗਿਆ ਤਾਂ ਛੋਟੀਆਂ ਛੋਟੀਆਂ ਤੂਤੀਆਂ ਲੱਗਣਗੀਆਂ ਤੇ ਇਹ ਸੁੱਕ ਜੂਗਾ।
ਠੀਕ ਹੈ। ਠੀਕ ਹੈ।
ਜੇ ਆਪਾਂ ਇਹਨੂੰ ਫਲ ਇੱਥੋਂ ਲਈਏ ਤਾਂ ਇਹਦੇ 1.5 1.5, 2-2 ਇੰਚ ਦੀਆਂ ਤੂਤੀਆਂ ਲੰਬੀਆਂ ਲੱਗਣਗੀਆਂ।
ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਕਾਲਾ ਅੰਮ੍ਰਿਤਸਰੀਆ। ਇਹ ਇੱਥੋਂ ਪਿਉਂਦਾ ਹੈ। ਜੇ ਆਪਾਂ ਇਹਨੂੰ ਥੱਲੋਂ ਫੁੱਟਣ ਦੇਤਾ ਤਾਂ ਅਲੂਚੇ ਦੀ ਜੜ ਹੈ।
ਠੀਕ ਹੈ।
ਫਿਰ ਉਹ ਅਲੂਚੇ ਦਾ ਬੂਟਾ ਬਣ ਜੂਗਾ ਆਪਣੇ ਕੋਲੇ। ਇਹ ਕਟਹਲ ਹੈ। ਮਤਲਬ ਹਰ ਇੱਕ ਚੀਜ਼ ਇੱਥੋਂ ਪਿਉਂਦ ਹੈ। ਜਦੋਂ ਆਪਾਂ ਪਿਉਂਦ ਤੋਂ ਥੱਲੇ ਫੁੱਟਣ ਦੇਤਾ, ਫਿਰ ਬੂਟੇ ਦਾ ਜਿਹੜਾ ਫਲ ਦੇਣ ਦਾ ਪੀਰੀਅਡ ਹੈ ਉਹ ਲੰਬਾ ਹੋ ਜਾਂਦਾ ਹੈ, 6 ਤੋਂ 7 ਸਾਲ ਤੇ ਚਲਾ ਜਾਂਦਾ ਹੈ। ਕੋਈ 5 ਸਾਲ ਤੇ ਆਉਂਦਾ ਹੈ, ਕੋਈ 4 ਸਾਲ ਤੇ ਆਉਂਦਾ ਹੈ।
ਠੀਕ ਹੈ।
ਪਰ ਜੇ ਆਪਾਂ ਇਹਨੂੰ ਐਵੇਂ ਹੀ ਰੱਖਾਂਗੇ ਤਾਂ ਦੂਜੇ ਜਾਂ ਤੀਜੇ ਸਾਲ ਜਦੋਂ ਬੂਟਾ ਬਣ ਜਾਂਦਾ, ਫਿਰ ਆਪਾਂ ਨੂੰ ਫਲ ਆਉਣਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।